ਜੇ ਤੁਸੀਂ ਆਪਣੇ ਬੱਚਿਆਂ ਨੂੰ ਦੱਸਣਾ ਹੋਵੇ ਕਿ ਸਿਦਕ ਕੀ ਹੁੰਦਾ ਹੈ, ਭਾਣਾ ਕਿਵੇਂ ਮੰਨੀਦਾ ਹੈ, ਚੜ੍ਹਦੀ ਕਲਾ 'ਚ ਕਿਵੇਂ ਰਹੀਦਾ ਹੈ, ਵੰਡ ਕੇ ਕਿਵੇਂ ਛਕੀਦਾ ਹੈ, ਏਕੇ 'ਚ ਬਰਕਤ ਕਿਵੇਂ ਹੁੰਦੀ ਹੈ, ਤਾਂ ਉਹਨਾਂ ਨੂੰ ਕੁਝ ਕਹਾਣੀਆਂ ਦੱਸਣੀਆਂ ਬਣਦੀਆਂ ਨੇ। ਕਹਾਣੀਆਂ ਇਹਨਾਂ ਲੱਖਾਂ ਨਾਇਕਾਂ ਦੀਆਂ, ਜਿਨ੍ਹਾਂ ਨੇ ਘਰਾਂ ਤੋਂ ਦੂਰ ਸੜਕਾਂ ਤੇ ਬੈਠੇ-ਬੈਠੇ ਇੱਕ ਪੂਰਾ ਸਿਆਲ ਸਿਰ ਤੋਂ ਲੰਘਾ ਦਿੱਤਾ। ਦਿੱਲੀ ਦੀ ਠੰਡ, ਬਜ਼ੁਰਗਾਂ ਤੇ ਜਵਾਨਾਂ ਦੀਆਂ ਸ਼ਹਾਦਤਾਂ ਤੇ ਗ੍ਰਿਫਤਾਰੀਆਂ, ਸਰਕਾਰ ਦੀਆਂ ਵਧੀਕੀਆਂ ਤੇ ਕੋਝੀਆਂ ਸਾਜ਼ਿਸ਼ਾਂ, ਮੀਡੀਆ ਦੀਆਂ ਨਲਾਇਕੀਆਂ ਤੇ ਝੂਠੀਆਂ ਤੋਹਮਤਾਂ ਦੇ ਬਾਵਜੂਦ ਬਿਨਾਂ ਡੋਲੇ, ਬਿਨਾਂ ਬੋਲੇ ਆਪਣਾ ਘੋਲ ਕਿਵੇਂ ਜਾਰੀ ਰੱਖਿਆ। ਇਹਨਾਂ ਵਿੱਚੋਂ ਇੱਕ ਕਹਾਣੀ ਹੈ ਸਰਦਾਰ ਗੁਰਮੇਲ ਸਿੰਘ ਦੀ, ਤੇ ਇਹ ਕਹਾਣੀ ਗੁਰਮੇਲ ਸਿੰਘ ਦੇ ਸਰੀਰਕ ਅੰਗਾਂ ਜਾਂ ਸੱਟਾਂ ਕਰਕੇ ਵੱਡੀ ਨਹੀਂ ਹੈ। ਇਹ ਵੱਡੀ ਹੈ ਇਹਨਾਂ ਦੇ ਨਾ ਡੋਲਣ ਵਾਲੇ ਸਿਦਕ, ਹੌਸਲੇ ਤੇ ਚੜ੍ਹਦੀ ਕਲਾ ਦੇ ਜਜ਼ਬੇ ਕਰਕੇ। ਜਦੋਂ ਨਵੰਬਰ ਵਿੱਚ ਕਿਸਾਨਾਂ ਨੇ ਪੰਜਾਬ ਤੋਂ ਦਿੱਲੀ ਵੱਲ ਨੂੰ ਕੂਚ ਕੀਤਾ, ਤਾਂ ਗੁਰਮੇਲ ਸਿੰਘ ਹਸਪਤਾਲ ਵਿੱਚ ਦਾਖਲ ਸਨ। ਜਿਵੇਂ ਹੀ ਉਹ ਬੈੱਡ ਤੋਂ ਉੱਠਣ ਜੋਗੇ ਹੋਏ, ਤਾਂ ਉਹ ਹਸਪਤਾਲ ਤੋਂ ਛੁੱਟੀ ਲੈ ਕੇ ਸਿੱਧੇ ਦਿੱਲੀ ਟੀਕਰੀ ਬਾਰਡਰ ਤੇ ਆ ਪਹੁੰਚੇ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ। ਪਿੰਡ ਸਾਡਾ ਮਹੂਆਣਾ ਬੋਦਲਾ, ਤਹਿਸੀਲ ਫਾਜ਼ਿਲਕਾ, ਜ਼ਿਲ੍ਹਾ ਵੀ ਫਾਜ਼ਿਲਕਾ ਹੀ ਹੈ ਜੀ। ਅਸੀਂ ਬੇਟੇ ਆਉਣਾ ਤਾਂ ਸੀਗਾ, ਮਤਲਬ ਕਹਿਣ ਦਾ ਭਾਵ ਆ ਵੀ 27 ਤਰੀਕ ਨੂੰ, ਤੇ 26 ਤਰੀਕ ਨੂੰ ਮੇਰਾ ਐਕਸੀਡੈਂਟ ਹੋ ਗਿਆ ਜੀ, ਤੇ ਮੇਰੀ ਆਹ ਲੱਤ ਟੁੱਟ ਗਈ ਜੀ। ਲੱਤ ਟੁੱਟਣ ਕਰਕੇ, ਇਸ ਕਰਕੇ ਮੈਥੋਂ ਫਿਰ ਮੈਂ ਮਹੀਨਾ ਪਿਆ ਹੀ ਰਿਹਾ ਘਰੇ, ਕਿਉਂਕਿ ਮੈਥੋਂ ਆਇਆ ਨਹੀਂ ਗਿਆ। ਉਸ ਤੋਂ ਬਾਅਦ ਮਹੀਨੇ ਤੋਂ ਬਾਅਦ ਜਦੋਂ ਮੈਂ ਉੱਠਿਆ, ਮਾੜਾ ਮੋਟਾ ਜਿਹਾ ਹੀ ਤੁਰਨ ਲੱਗਿਆ, ਐਵੇਂ ਮਾੜਾ ਮੰਜਾ ਫੜ ਕੇ ਹੀ ਤੁਰਦਾ ਸੀ ਥੋੜ੍ਹੀ ਜਿਹੀ ਵਾਟ, ਜਾਂ ਚਰਕ ਨਾਲ ਮੈਂ ਸੋਟੀ ਨਾਲ ਤੁਰਨ ਲੱਗ ਗਿਆ। ਮੈਂ ਆਪਦੇ ਬੇਟੇ ਨੂੰ ਆਖਿਆ, ਮੈਂ ਕਿਹਾ, "ਵੀਰਜਿੰਦਰ, ਮੈਨੂੰ ਛੱਡ ਆ।" ਤੇ ਉਹ ਮੇਰਾ ਲੜਕਾ ਵੀਰਜਿੰਦਰ ਆ, ਉਹਦਾ ਨਾਂ ਤੇ ਜੀ, ਉਹ ਮੈਨੂੰ ਇੱਥੇ ਕਾਰ ਤੇ ਛੱਡ ਗਿਆ। ਤੇ ਉਸ ਤੋਂ ਬਾਅਦ ਮੈਂ ਇੱਥੇ ਹੀ ਆ ਜੀ।
26 ਜਨਵਰੀ ਦੀ ਸਾਜ਼ਿਸ਼ ਤੋਂ ਬਾਅਦ ਕੁਝ ਕਿਸਾਨਾਂ ਦੇ ਹੌਸਲੇ ਇੱਕ ਵਾਰ ਡੋਲੇ। 27 ਜਨਵਰੀ ਨੂੰ ਗੁਰਮੇਲ ਸਿੰਘ ਦੇ ਸਾਥੀ ਆਪਣੀਆਂ ਟਰਾਲੀਆਂ ਲੈ ਕੇ ਪਿੰਡ ਵਾਪਸ ਆ ਗਏ, ਪਰ ਗੁਰਮੇਲ ਸਿੰਘ ਆਪਣੀ ਜਗ੍ਹਾ ਤੇ ਡਟੇ ਰਹੇ। ਉਹਨਾਂ ਦੀ ਸਿਰਫ ਟਰਾਲੀ ਉਹਨਾਂ ਕੋਲੋਂ ਗਈ ਸੀ, ਉਹਨਾਂ ਦਾ ਹੌਸਲਾ ਨਹੀਂ। ਉਹਨਾਂ ਨੇ ਆਪਣੇ ਲਈ ਇੱਕ ਛੋਟਾ ਜਿਹਾ ਬਸੇਰਾ ਬਣਾਇਆ ਤੇ ਤਿੰਨ ਰਾਤਾਂ ਇਹਦੇ ਵਿੱਚ ਹੀ ਕੱਟੀਆਂ। ਉਹਨਾਂ ਦਾ ਸਿਦਕ ਦੇਖ ਕੇ ਉਹਨਾਂ ਦੇ ਵਾਪਸ ਗਏ ਹੋਏ ਸਾਥੀ ਵੀ ਦੁਬਾਰਾ ਉਹਨਾਂ ਨਾਲ ਆ ਜੁੜੇ।
27 ਨੂੰ ਇਹ ਜੀ ਮੁੜ ਕੇ ਮੁੰਡੇ ਸਾਰੇ ਜਿੱਦ ਕਰਕੇ ਚਲੇ ਗਏ ਤੇ ਮੈਂ ਆਪਦਾ ਇਹ 27 ਨੂੰ ਚਲੇ ਗਏ, ਮੈਂ 27 ਸ਼ਾਮ ਨੂੰ ਆਪਦਾ ਉਹ ਟਰਾਲੀਆਂ ਦੇ ਪਰਲੇ ਪਾਸੇ ਜੀ ਮੈਂ ਲਾ ਲਿਆ ਆਪਦਾ ਛੋਟਾ ਜਿਹਾ ਉਹ ਟੈਂਟ। ਉਹ ਰਾਤ ਨੂੰ ਚਿਉਂ ਵੀ ਜਾਂਦਾ ਸੀਗਾ ਜੀ, ਮੈਂ ਉੱਥੇ ਹੀ ਰਾਤਾਂ ਕੱਟੀਆਂ ਤਿੰਨ ਚਾਰ। ਉਸ ਤੋਂ ਬਾਅਦ ਪਿੰਡ ਵਾਲੇ ਮੁੰਡੇ ਵਾਪਸ ਫੇਰ ਆਏ ਤੇ ਆ ਫੇਰ ਜੀ ਅੱਜ ਸਾਡਾ ਝੁੱਗਾ ਵਸ ਗਿਆ। ਤੇ ਧੰਨਵਾਦ ਮੈਂ ਪਿੰਡ ਵਾਲਿਆਂ ਦਾ ਵੀ ਕਰਦਾ, ਮੁੰਡੇ ਮਗਰ ਬੈਠੇ ਆ, ਮੇਰੇ ਭਰਾ ਹੀ ਆ, ਛੋਟਾ ਭਰਾ ਹੀ ਆ।
ਇਹ ਹਿੰਮਤ ਗੁਰਮੇਲ ਸਿੰਘ ਦੀ ਇਕੱਲਿਆਂ ਦੀ ਨਹੀਂ ਹੈ, ਇਹ ਉਹਨਾਂ ਨੂੰ ਆਪਣੇ ਪਰਿਵਾਰ ਤੋਂ ਵੀ ਮਿਲਦੀ ਹੈ। ਉਹਨਾਂ ਦੀ ਪਤਨੀ ਨੇ ਵੀ ਉਹਨਾਂ ਨੂੰ ਇਹੀ ਕਿਹਾ ਕਿ ਭਾਵੇਂ ਸਾਰਾ ਪਿੰਡ ਵਾਪਸ ਆ ਜਾਵੇ, ਪਰ ਤੁਸੀਂ ਉਦੋਂ ਤੱਕ ਨਹੀਂ ਆਉਣਾ ਜਦੋਂ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੋ ਜਾਂਦੇ।
ਮੇਰੇ ਮਤਲਬ ਘਰਦਿਆਂ ਦਾ ਫੋਨ ਆਇਆ ਸੀ ਮੇਰੇ ਘਰੋਂ ਤੇ ਘਰਦੇ ਕਹਿੰਦੇ ਵੀ ਤੂੰ ਵੀ, ਮੇਰਾ ਨਾਮ ਸਿੱਧਾ ਗੁਰਮੇਲ ਆ, ਗੇਲੇ ਗੇਲੇ ਕਹਿੰਦੇ, ਗੇਲੇ ਵੀ ਤੁਸੀਂ ਨਹੀਂ ਆਉਣਾਗਾ, ਵੀ ਬੇਸ਼ੱਕ ਪਿੰਡ ਸਾਰਾ ਮੁੰਡੇ ਸਾਰੇ ਮੁੜ ਆਉਣ ਪਿੰਡ ਦੇ, ਵੀ ਤੂੰ ਨਹੀਂ ਆਉਣਾਗਾ, ਤੂੰ ਉੱਥੇ ਹੀ ਰਹਿਣਾ।
ਇਸੇ ਹੌਸਲੇ ਸਦਕਾ ਗੁਰਮੇਲ ਸਿੰਘ ਡਟੇ ਹੋਏ ਨੇ ਤੇ ਗੁਰਮੇਲ ਸਿੰਘ ਵਰਗੇ ਲੱਖਾਂ ਨਾਇਕਾਂ ਦੇ ਸਿਰ ਤੇ ਇਹ ਸੰਘਰਸ਼ ਜਾਰੀ ਹੈ।
ਹਾਂ ਬੇਟੇ, ਮੈਂ ਤਾਂ ਇਹੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਕੋਈ ਵੀ ਆ ਇੱਥੋਂ ਨਾ ਜਾਓ ਭਰਾਵੋ। ਮੇਰੇ ਦੋ ਆ ਵੇਖੋ ਜੀ, ਹੱਥ ਤਾਂ ਇੱਕ ਹੀ ਆ ਮੇਰਾ, ਮੈਂ ਦੋਵੇਂ ਹੱਥ ਇਸ ਤਰ੍ਹਾਂ ਬੰਨ੍ਹ ਲੈਣਾ ਵੀ ਮੇਰੀ ਮਿੰਨਤੀ ਆ ਦੋਵੇਂ ਹੱਥ ਬੰਨ੍ਹ ਕੇ ਵੀ ਕੋਈ ਭਰਾ ਨਾ ਜਾਓ ਇੱਥੋਂ, ਵੀ ਸਾਰੇ ਇੱਥੇ ਰਹੋ। ਹੋਰ ਵੀ ਵੱਧ ਤੋਂ ਵੱਧ ਪੰਜਾਬ 'ਚੋਂ ਆਓ, ਪੰਜਾਬ 'ਚੋਂ ਆ ਕੇ ਆਪਣਾ ਇੱਥੇ ਬੈਠੋ, ਆਪਾਂ ਵੱਧ ਤੋਂ ਵੱਧ ਪ੍ਰਭਾਵ ਪਾਈਏ। ਮੈਨੂੰ ਤਾਂ 100% ਉਮੀਦ ਹੈ ਵੀ ਅਸੀਂ ਜਿੱਤਾਂਗੇ ਜੀ।
ਇਹ ਸਿਰਫ ਇੱਕ ਕਹਾਣੀ ਹੈ, ਇਹੋ ਜਿਹੀਆਂ ਲੱਖਾਂ ਕਹਾਣੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਜੇ ਤੁਸੀਂ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਹੋ ਕਿ ਸਿਦਕ ਕੀ ਹੁੰਦਾ ਹੈ, ਭਾਣਾ ਕਿਵੇਂ ਮੰਨੀਦਾ ਹੈ, ਵੰਡ ਕੇ ਕਿਵੇਂ ਛਕੀਦਾ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਉਹਨਾਂ ਦੇ ਰੋਲ ਮਾਡਲ ਕੋਈ ਸੈਲੀਬ੍ਰਿਟੀ ਜਾਂ ਫਿਲਮੀ ਹੀਰੋ ਨਹੀਂ, ਸਗੋਂ ਸੱਚੀ ਮੁੱਚੀ ਦੇ ਹੀਰੋ ਹੋਣ, ਤਾਂ ਇਹ ਸਮਾਂ ਹੈ ਉਹਨਾਂ ਨੂੰ ਇਹ ਦਿਖਾਉਣ ਦਾ, ਸਿਖਾਉਣ ਦਾ ਤੇ ਅਸਲੀਅਤ ਨਾਲ ਵਾਕਿਫ ਕਰਾਉਣ ਦਾ।